ਮਿਲੀ ਹੈ ਇੱਥੇ?
ਉਹ ਜਿਹੜੀ ਡੈੱਡ ਬੋਡੀ ਮਿਲੀ ਆ, ਅਸੀਂ ਖੇਤ ਦਸ ਕੁ ਦਿਨਾਂ ਤੱਕ ਨਹੀਂ ਆਏ। ਸਾਡੇ ਸਵੇਰੇ ਜਿਹੜੇ ਨੌਕਰ ਨੇ ਇੱਥੇ ਕਮਾਦ ਦੀ ਪੱਤੀ ਲਾਹੁਣ ਆਏ ਸੀਗੇ ਤੇ ਉਹਨਾਂ ਨੇ ਮੈਨੂੰ ਫੋਨ ਕਰਿਆ ਵੀ ਆਪਣੇ ਖੇਤ ਅੰਦਰ ਕੋਈ ਬੰਦਾ ਡਿੱਗਿਆ ਪਿਆ ਹੈਗਾ। ਚਲੋ ਮੈਂ ਕਿਹਾ ਮੈਂ ਆਉਣਾ। ਆ ਕੇ ਜਦੋਂ ਦੇਖਿਆ, ਉਹਨਾਂ ਦੀ ਮੌਤ ਹੋਈ ਪਈ ਸੀ। ਚਲੋ ਅਸੀਂ ਸਿਟੀ ਟੂ ਸੁਖਜਿੰਦਰ ਸਿੰਘ ਸਾਡੇ ਇੰਸਪੈਕਟਰ ਸਾਹਿਬ ਨੇ, ਬਹੁਤ ਸੂਝਵਾਨ ਨੇ, ਸਿਆਣੇ ਨੇਗੇ, ਬੜੇ ਪੜ੍ਹੇ ਲਿਖੇ ਨੇਗੇ। ਇਹਨਾਂ ਨੂੰ ਮੈਂ ਫੋਨ ਕਰਿਆ, ਜਦੋਂ ਕਾਲ ਕੀਤੀ ਪੰਜ ਚਾਰ ਮਿੰਟਾਂ 'ਚ ਇੱਥੇ ਪਹੁੰਚ ਗਏ। ਹੁਣ ਉਹ ਸ਼ਨਾਖਤੀ ਕਰੀ ਜਾਂਦੇ ਨੇਗੇ ਤੇ ਹੁਣ ਇਹ ਨਹੀਂ ਪਤਾ ਵੀ ਉਹ ਬੰਦਾ ਪੰਜਾਬੀ ਆ ਜਾਂ ਕੋਈ ਪਰਦੇਸੀ ਆ, ਉਹ ਦੇਖ ਰਹੇ ਨੇ, ਇੰਸਪੈਕਟਰ ਸਾਹਿਬ ਪਹੁੰਚ ਗਏ।
ਕਿਵੇਂ ਸ਼ੱਕ ਲੱਗ ਕਿਵੇਂ ਲੱਗਦਾ ਵੀ ਮੌਤ ਕਿਵੇਂ ਹੋਈ ਵੀ?
ਸ਼ੱਕ ਤਾਂ ਸਾਨੂੰ ਇੱਥੇ ਕੋਈ ਨਹੀਂ, ਸੜਕ ਚੱਲਦੀ ਹੈਗੀ, ਸਾਨੂੰ ਤਾਂ ਪਤਾ ਲੱਗਦਾ ਕੋਈ ਇੱਥੇ ਸੜਕ ਤੇ ਜਾਂਦੇ ਜਾਂ ਤਾਂ ਰੈਸਟ ਜਾਂ ਕੋਈ ਹੋਰ ਪਤਾ ਲੱਗੂ। ਅਸਲ ਹਾਲੇ ਤਾਂ ਕਾਰਵਾਈ ਕਰੀ ਜਾਂ ਪਤਾ ਦੇਖ ਸ਼ਨਾਖਤ ਕਰੇ ਤਾਂ ਪਤਾ ਲੱਗੂ ਵੀ ਕੀ ਆ ਕੀ ਨਹੀਂ, ਅਗਲੀ ਗੱਲ ਪਤਾ ਲੱਗੂ।
ਡੈੱਡ ਬੋਡੀ ਮਿਲੀ ਹੈ ਸਰ, ਕੀ ਕਹਿਣਾ ਚਾਹੁੰਦੇ?
ਮੈਨੂੰ ਥੋੜਾ ਚਿਰ ਪਹਿਲਾਂ ਫੋਨ ਆਇਆ ਸੀਗਾ ਵੀ ਇੱਕ ਡੈੱਡ ਬੋਡੀ ਜੀ ਮਾਲ ਦੇ ਕੋਲੇ ਮੋਟਰ ਤੇ ਪਈ ਆ। ਫੋਨ ਆਉਣ ਤੋਂ ਤੁਰੰਤ ਬਾਅਦ ਇਹ ਮੌਕੇ ਤੇ ਪਹੁੰਚੇ ਆ। ਇਹ ਪਤਾ ਲੱਗਿਆ ਗੁਰਜੀਤ ਸਿੰਘ ਦੇ ਖੇਤ ਨੇ ਤੇ ਡੈੱਡ ਬੋਡੀ ਦੇਖ ਰਹੇ ਆ। ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਆ ਉਹ ਕਰਾਂਗੇ ਤੇ ਹਜੇ ਤੱਕ ਇਹਦੀ ਸ਼ਨਾਖਤ ਨਹੀਂ ਹੋਈ। ਪਹਿਲਾਂ ਸ਼ਨਾਖਤ ਕਰਾਉਂਦੇ ਹਾਂ, ਫਿਰ ਜੋ ਸ਼ਨਾਖਤ ਹੋਊਗੀ ਉਸ ਹਿਸਾਬ ਨਾਲ ਕਾਰਵਾਈ ਕੀਤੀ।